ਇੱਧਰ ਆ ਮੇਰਾ ਪੁੱਤ। ਓਏ, ਕਿੱਥੇ ਲੁਕ ਗਿਆ ਮਾਮਾ ਨਾ? ਓਏ, ਇੱਧਰ ਆ। ਇਹ ਮੇਰਾ ਪੁੱਤ, ਕੀ ਕਰਨਾ?
ਅੱਧੇ ਖੇਡਣ ਡਿਆ।
ਪਰੌਂਠੀ ਖਾਧੀ ਸਵੇਰੇ ਕਿ ਨਹੀਂ?
ਖਾਧੀ ਸੀ।
ਕਿੰਨੀ ਖਾਧੀ, ਇੱਕ ਕਿ ਦੋ?
ਦੋ।
ਦਿੱਤੀ ਮੰਮੀ ਨੇ? ਮੇਰਾ ਪੁੱਤ, ਠੀਕ ਆ, ਪੜ੍ਹਾਈ ਕਰ, ਤੈਨੂੰ ਮੈਂ ਬੜਾ ਤਗੜਾ ਅਫਸਰ ਬਣਾਉਣਾ ਈ, ਠੀਕ ਆ? ਆਹੋ, ਖੇਡਿਆ ਕਰ ਤੇ ਪੜ੍ਹਾਈ ਵੀ ਫੁੱਲ ਕਰ ਨਾਲ, ਠੀਕ ਆ? ਹਾਂ, ਮੰਮੀ ਦੀ ਗੱਲ ਘੱਟ ਮੰਨਿਆ ਕਰ, ਮੇਰੀ ਮੰਨ ਲਿਆ ਕਰ, ਠੀਕ ਆ ਮੇਰਾ ਪੁੱਤ? ਜਾ ਖੇਡ ਲੈ ਜਾ ਕੇ।
ਜੋਬਨ, ਜੇ ਇੰਨਾ ਮੁੰਡੇ ਨੂੰ ਪੜ੍ਹਾਉਣ ਲਿਖਾਉਣ ਦਾ ਸ਼ੌਂਕ ਆ ਤੇ ਆ ਦਾਰੂ ਨਾ ਪੀਆ ਕਰ। ਕੀ ਰੱਖਿਆ ਇਹਦੇ 'ਚ? ਨਾਲੇ ਆਪਣੀ ਸਿਹਤ ਖਰਾਬ ਕਰੇਂਗਾ, ਉਤੋਂ ਇੰਨੇ ਪੈਸੇ ਅਸੀਂ ਲਾਉਣੇ ਵੀ ਕਿੱਥੋਂ ਆ? ਜੇ ਮੁੰਡੇ ਨੂੰ ਅਫਸਰ ਬਣਾਉਣਾ ਵਾ ਨਾ, ਤੇ ਆ ਜਿਹੜੇ ਮਾੜੇ ਕੰਮ ਇਹ ਛੱਡ ਦੇ, ਦਾਰੂ ਨਾ ਪੀ, ਠੀਕ ਆ? ਘਰ ਦਾ ਤੇ ਮਸਾਂ ਅੱਗੇ ਡੰਗੋ ਡੰਗ ਗੁਜ਼ਾਰਾ ਹੀ ਹੋਣ ਡਿਆ ਵਾ। ਉਹ ਵੀ ਮੈਂ ਉਹਦੇ ਘਰ ਕੰਮ ਲੱਗੀ ਸੋਨੀ ਦੇ ਤੇ ਤਾਂ ਸਰਦਾ ਜਾਣ ਡਿਆ ਵਾ, ਨਹੀਂ ਤੇ ਤੁਸੀਂ ਜਿੰਨੇ ਕੁ ਦਿਹਾੜੀ ਲਿਆਉਂਦੇ ਆ, ਦਾਰੂ ਪੀ ਕੇ ਸ਼ਾਮਾਂ ਨੂੰ ਘਰ ਨੂੰ ਆ ਜਾਂਦੇ ਜੇ।
ਦਵਿੰਦਰ, ਮੇਰਾ ਪੁੱਤ ਅਫਸਰ ਹੀ ਲੱਗਣਾ, ਟੈਨਸ਼ਨ ਨਾ ਲੈ।
ਉਹ ਅਸੀਂ ਅਫਸਰ ਕਿੱਥੋਂ ਬਣਾ ਲੈਣਾ ਪੁੱਤ ਨੂੰ? ਮੈਂ ਤੇ ਆਹਨੀ ਆ, ਥੋੜਾ ਬਹੁਤਾ ਪੜ੍ਹ ਲਿਖ ਜਾਵੇ ਤੇ ਦੁਨੀਆ 'ਚ ਖਲੋਣ ਜੋਗਾ ਹੋ ਜੇ ਮੇਰਾ ਪੁੱਤ। ਲੋਕ ਇਹ ਨਾ ਕਹਿਣ, ਉਹ ਸ਼ਰਾਬੀ ਦਾ ਪੁੱਤ ਜਾਂਦਾ ਵਾ, ਠੀਕ ਆ?
ਦਵਿੰਦਰ, ਮੇਰੀ ਗੱਲ ਸੁਣ ਧਿਆਨ ਨਾਲ। ਲੋਕੀ ਇਹ ਕਹਿਣ ਸ਼ਰਾਬੀ ਦਾ ਪੁੱਤ ਨਹੀਂ ਆਂਦਾ, ਇਹ ਨਹੀਂ ਗੱਲ ਕਰ, ਠੀਕ ਆ? ਪੈਸੇ ਲੱਗਦੇ, ਸਭ ਕੁਝ ਹੁੰਦਾ।
ਤੇ ਪੈਸੇ ਲਾਉਣੇ ਕਿੱਥੋਂ?
ਲਾ ਲਾਂਗੇ।
ਮੈਂ ਮੰਨਦੀ ਆ ਵੀ ਪੈਸੇ ਲਾ ਕੇ ਸਭ ਕੁਝ ਹੁੰਦਾ ਵਾ, ਤੇ ਪੈਸੇ ਹੱਥ 'ਚ ਹੋਣੇ ਵੀ ਚਾਹੀਦੇ ਆ। ਵੀ ਅਸੀਂ ਕਿਹੜੀਆਂ ਕਮਲਿਆ ਬੈਂਕਾਂ ਪਿਓਲੀਆਂ ਕੀਤੀਆਂ ਪੈਸੇ ਜਮ੍ਹਾਂ ਕਰਾ ਕਰਾ ਕੇ। ਦੇਖ ਜੋਬਨ, ਅਸੀਂ ਬੜੀ ਗਰੀਬੀ ਕੱਟੀ ਆ, ਪਰ ਕਦੀ ਸਾਨੂੰ ਮਹਿਸੂਸ ਨਹੀਂ ਹੋਈ, ਕਿਉਂਕਿ ਸਾਡੇ ਕੋਲ ਖੁਸ਼ੀਆਂ ਸੀ। ਅੱਜ ਜਦੋਂ ਦੀ ਤੁਸੀਂ ਦਾਰੂ ਦੀ ਲਤ ਲੱਗ ਗਈ ਆ ਨਾ ਤੁਹਾਨੂੰ, ਸਾਡਾ ਤੇ ਘਰ ਨਰਕ ਹੀ ਬਣ ਗਿਆ। ਰਾਤ ਦੀ ਰੋਟੀ ਬਣਾਈ ਦੀ ਹੈ ਨਾ, ਤੇ ਮਨ 'ਚ ਇਹੋ ਸੰਸਾ ਬਣਿਆ ਰਹਿੰਦਾ ਵਾ ਵੀ ਪਤਾ ਨਹੀਂ ਖਾਣੀ ਨਸੀਬ ਹੋਣੀ ਕਿ ਨਹੀਂ। ਵੀ ਤੁਸੀਂ ਕਲਾ ਪਾ ਕੇ ਜੋ ਬਹਿ ਜਾਂਦੇ ਜੇ, ਸਾਡੇ ਤੇ ਭਾਂਡਾ ਠੀਕਰ ਇੱਕ ਕੀਤਾ ਹੁੰਦਾ ਰਾਤ ਨੂੰ, ਤੁਹਾਨੂੰ ਕੋਈ ਹੋਸ਼ ਨਹੀਂ ਹੁੰਦੀ। ਮੇਰਾ ਧੀ ਆ, ਮੇਰਾ ਪੁੱਤ ਵਾ, ਮਾਂ ਵਾ, ਘਰ ਵਾਲੀ ਆ, ਤੁਸੀਂ ਤੇ ਨਾ।
ਦਵਿੰਦਰ, ਗੱਲ ਸੁਣ ਮੇਰੀ, ਵੇਖ, ਕਲਾ ਮੈਂ ਨਹੀਂ ਪਾਉਂਦਾ, ਕਲਾ ਤੁਸੀਂ ਪਾਉਂਦੀਆਂ ਦੋਵੇਂ ਜਾਣੀਆਂ।
ਕਿਉਂ, ਅਸੀਂ ਕਿਹੜੀ ਗੱਲੋਂ ਪਾਉਂਦੇ ਆ? ਜੇ ਮੈਂ ਪੈਸੇ ਆਪਣੇ ਪੇਕਿਆਂ ਤੋਂ ਲੈ ਕੇ ਆਈ ਹਾਂ, ਉਹਨਾਂ ਮੁੰਡੇ ਦਾ ਖਰਚਾ ਦਿੱਤਾ ਸੀ ਵੀ ਚੱਲ ਸਕੂਲ ਦੀਆਂ ਫੀਸਾਂ ਤਰ ਜਾਣਗੀਆਂ। ਤੁਸੀਂ ਮੈਨੂੰ ਉੱਥੇ ਗਿਣਦੀ ਨੂੰ ਵੇਖ ਲਿਆ ਤੇ ਕਿੱਦਾਂ ਝਰੁੱਟ ਮਾਰਿਆ। ਕੀ ਗੱਲ ਆ?
500 ਰੁਪਈਆ ਮੰਗਿਆ ਸੀ।
ਬੜਾ ਔਖਾ ਬਣਦਾ 500 ਰੁਪਈਆ। ਮੇਰੇ ਭਰਾ ਨੂੰ ਪੁੱਛ ਕੇ ਵੇਖ, ਪੋਰਿਆ ਪੋਰਿਆ ਕਰਕੇ ਉਹ ਪੈਸੇ ਜੋੜਦਾ।
ਨਹੀਂ।
ਹੈਂ? ਭੈਣ ਦਾ ਉਹਨੂੰ ਦਿਨ ਰਾਤ ਧਿਆਨ ਰਹਿੰਦਾ ਵਾ।
ਦੂਜੀ ਗੱਲ, ਸਾਡੀ ਗਵਾਂਢਣ ਦਾ ਕੀ ਫਰਜ਼ ਬਣਦਾ ਆ ਕੇ ਇੱਥੇ?
ਅੱਛਾ, ਇੰਨਾ ਤੈਨੂੰ ਪਤਾ ਤੇ ਗਵਾਂਢਣ ਦੀ ਬੇਇੱਜ਼ਤੀ ਕਿੰਨੀ ਕੀਤੀ ਆ। ਵੇ ਉਹ ਤੇ ਮੇਰੀ ਭੈਣ ਵਰਗੀ ਆ, ਮੇਰਾ ਕਿੰਨਾ ਸਾਥ ਦਿੰਦੀ ਆ।
ਕੀ ਸਾਥ ਦਿੰਦੀ?
ਹੁਣ ਉਹਨੇ ਮੁੰਡੇ ਦੇ ਸਕੂਲੇ ਜਾਣਾ, ਸਾਰੀਆਂ ਫੀਸਾਂ ਕਲੀਅਰ ਕਰਨੀਆਂ ਤੇ ਮੁੰਡੇ ਨੂੰ ਉੱਥੇ ਫੇਰ ਕਲਾਸ 'ਚ ਬਾਲ ਕੇ ਆਉਣਾ ਵਾ।
ਤੈਨੂੰ ਮੈਂ ਕਿਹਾ ਕੰਮ ਕਰ, ਨਹੀਂ ਜਾਣਾ ਉੱਥੇ।
ਅੱਛਾ, ਬੜਾ ਦੁੱਖ ਲੱਗਦਾ ਮੈਨੂੰ ਕੰਮ ਕਰਦੀ ਨੂੰ ਵੇਖ ਕੇ, ਤੇ ਫਿਰ ਆਪ ਕਰ ਲਓ, ਮੈਂ ਬਹਿ ਜਾਨੀ ਆ ਘਰ।
ਮੈਂ ਕਰ ਲੈਣਾ ਕੰਮ, ਕੋਈ ਗੱਲ ਨਹੀਂ।
ਮੈਨੂੰ ਕੰਮ ਕਰਦੀ ਨੂੰ ਕੋਈ ਨਹੀਂ ਦੁੱਖ, ਮੇਰਾ ਪੁੱਤ ਪੜ੍ਹਨਾ ਚਾਹੀਦਾ ਵਾ। ਇਹ ਪੜ੍ਹ ਲਿਖ ਜਾਵੇ ਨਾ ਤੇ ਮੇਰਾ ਕੰਮ ਕੀਤੇ ਦਾ ਕੋਈ ਉਹ ਮੈਨੂੰ ਦੁਖਣਾ ਨਹੀਂ ਆ, ਠੀਕ ਆ?
ਤੇਰਾ ਪੁੱਤ ਜ਼ਿਆਦਾ ਨਹੀਂ, ਮੇਰਾ ਵੀ ਨਾਲ ਹੀ ਆ।
ਹਾਂ, ਹੁਣ ਤੁਹਾਡੀ ਲੱਥੀ ਆ ਤੇ ਹੁਣ ਤੁਹਾਨੂੰ ਗੱਲਾਂ ਆਉਂਦੀਆਂ ਵਾ।
ਹਾਂ,
ਰਾਤ ਨੂੰ ਇੱਥੇ ਹੁਣੇ ਘੜੀ ਕੁ ਨੂੰ ਨਿਕਲੇ ਬਾਹਰ ਤੇ ਪੈਗ ਲਾ ਕੇ ਆ ਜਾਣਾ ਵਾ।
ਜੇ
ਦਿਹਾੜੀ ਮਿਲਦੀ ਆ ਤੇ ਬਸ ਖਾ ਖੱਟ ਕੇ ਘਰ ਨੂੰ।
ਮੈਂ ਆਪੇ ਕਰ ਲੈਣੀ। ਆਂਢੀ ਗੁਆਂਢੀ ਸਾਡੇ ਘਰ ਆ ਕੇ ਨਹੀਂ ਬੋਲਣਾ ਚਾਹੀਦਾ, ਇਹ ਚੇਤਾ ਰੱਖੀ।
ਉਹਦਾ ਫਰਜ਼ ਬਣਦਾ ਵਾ, ਉਹਨੂੰ ਤਰਸ ਆਉਂਦਾ ਵਾ ਜਦੋਂ ਏਦਾਂ ਲੜਦੇ ਹੋਈਏ। ਅਸੀਂ ਤੇ ਲੜ ਲੜ ਮਰ ਜਾਈਏ, ਉਹ ਤੇ ਇੰਨੀ ਚੰਗੀ ਆ। ਆ ਨਾ ਹੁੰਦਾ ਤੇ ਮੇਰੇ ਕੋਲ ਪੈਸੇ ਲੈ ਕੇ ਸਾਰੇ ਤੂੰ ਨਿਕਲ ਜਾਣਾ। ਉਹ ਤੇ ਭਲਾ ਹੋਵੇ ਸੋਨੀ ਦਾ ਜਿਹਨੇ ਮੇਰੇ ਕੋਲ ਬਚਾਏ ਆ, ਤੇ ਤੇਰੇ ਥੋੜੇ ਖਰਚਣੇ ਥੋੜੇ ਲੋਕਾਂ ਨੇ ਕੱਢ ਲੈਣੇ ਸੀ। ਚੱਲ ਹੱਥ ਝਾੜ ਕੇ ਘਰ ਨੂੰ ਆ ਜਾਣਾ ਸੀ। ਹੈਂ
ਸਾਡਾ ਸਰੀਕਾ ਵਾ, ਐਦਾਂ ਨਹੀਂ ਕਰੀਦਾ। ਸੋਨੀ ਕੋ ਤੂੰ ਪੈਸੇ ਲਿਆਉਣੇ ਹੈ?
ਵੇ ਜਦੋਂ ਕੰਮ ਕਰਨਾ ਹੋਵੇ ਨਾ ਤੇ ਕੋਈ ਸਰੀਕਾ ਨਹੀਂ ਵੇਖੀਦਾ। ਮੈਂ ਆਪਣੀ ਮਿਹਨਤ ਦਾ ਡਰ ਨਹੀਂ ਆ, ਠੀਕ ਆ?
ਆਪਣੇ ਭਰਾ ਵੇ ਪਿੱਛੇ ਕਿੰਨੇ ਤਗੜੇ ਆ।
ਮਿਹਨਤ ਕਰਦਾ ਕੋਈ ਡਰ ਨਹੀਂ ਆ, ਪਰ ਆ ਤੇਰੇ ਲੱਛਣ ਜਿਹੜੇ ਇਹਨਾਂ ਨੂੰ ਸੁਧਾਰ ਲਾ। ਦਾਰੂ ਛੱਡ ਦੇ ਛੱਡ ਦੇ, ਤੇਰੇ ਗਾੜੀ ਮੈਂ ਹੱਥ ਜੋੜਦੀ ਓ, ਜੇ ਮੁੰਡੇ ਦੀ ਜ਼ਿੰਦਗੀ ਬਣਾਉਣੀ ਆ ਤੇ, ਨਹੀਂ ਤੇ ਨਰਕ ਹੀ ਆ ਸਾਡੀ ਜ਼ਿੰਦਗੀ, ਠੀਕ ਆ? ਤੇ ਮੈਂ ਚੱਲੀ ਹੁਣ ਉਧਰ ਕੰਮ ਕਰਨ, ਠੀਕ ਆ? ਤੇ ਹੁਣ ਇੱਥੇ ਮੁੰਡੇ ਲਾਗੇ ਰਿਓ, ਅੱਜ ਐਤਵਾਰ ਆ, ਛੁੱਟੀ ਆ, ਤੇ ਮੁੰਡਾ ਲਾਂਭੇ ਸ਼ਾਂਭੇ ਨਾ ਜਾਵੇ।
ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਆ।
ਆਹੋ, ਥੋੜਾ ਬਹੁਤਾ ਸਾਥ ਦਿਆ ਕਰੋ ਮੇਰਾ ਤੁਸੀਂ।
ਤਲਵੀਰ ਆ ਮੇਰਾ ਪੁੱਤ,
ਆਹੋ, ਆ ਨਾਲੇ ਗੱਲ ਸੁਣ ਲੈ ਮੇਰੀ, ਅੱਜ ਤੂੰ ਸੋਫੀ ਆ, ਉਹ ਵੀ ਕਰਮਾਂ ਵਾਲਾ ਦਿਨ ਹੀ ਹੁੰਦਾ ਵਾ। ਤੇ ਜੇ ਕਿਤੇ ਸ਼ਾਮਾਂ ਨੂੰ ਰੱਜ ਕੇ ਆ ਗਏ ਨਾ ਤੇ ਮੇਰੀ ਸਿੱਧੀ ਸਿੱਧੀ ਗੱਲ ਆ, ਮੈਂ ਪਾਉਣੇ ਲੀੜੇ ਤੇ ਚੁੱਕਣਾ ਮੁੰਡਾ ਤੇ ਆਪਣੇ ਪੇਕੇ ਚੱਲ ਜਾਣਾ ਵਾ, ਠੀਕ ਆ? ਮੇਰਾ ਭਰਾ ਤੇ ਅੱਗੇ ਕਹਿੰਦਾ ਵਾ ਵੀ ਇਹਨੂੰ ਛੱਡ ਕੇ ਆ ਜਾ ਲਾਣੀ ਨੂੰ। ਤੇ ਮੈਂ ਚੱਲੀ ਕੰਮ ਕਰਨ, ਹੁਣ ਕਿਤੇ ਨਿਕਲਣਾ ਨਹੀਂ ਚਾਹੀਦਾ। ਮੁੰਡਾ ਇੱਥੇ ਆ ਤੇ ਬੀਜੀ ਵੀ ਇੱਥੇ ਆ।
ਕੰਮ 2-4 ਦਿਨ ਕਰ ਲਾ, ਕਰਨਾ ਤੇ ਨਹੀਂ ਰਹਿਣ ਦੇ, ਠੀਕ ਆ?
ਵੇ ਮੈਂ ਛੱਡ ਦੂੰ, ਉਹ ਕਰਮਾਂ ਵਾਲਾ ਦਿਨ ਹੋਊ ਜਿੱਦਾਂ ਤੂੰ ਕਮਾਈ ਕਰੇਗਾ, ਕਿਤੇ ਸਾਡੇ ਵੀ ਦਿਨ ਮੁੜਨਗੇ। ਆਂਦੇ ਤੇ ਜਨਾਨੀ ਦੀ ਕਮਾਈ ਨਾਲ ਕਦੀ ਬਰਕਤ ਨਹੀਂ ਪਈ, ਬੰਦਾ ਕਰੇ ਫੇਰ ਹੀ ਘਰ ਭਰਦਾ ਵਾ।
ਉਹ ਸ਼ਰੀਕ ਆ ਸਾਡੇ ਜਿੱਥੇ ਤੂੰ ਕੰਮ ਕਰਨ ਜਾਂਦੀ ਆ।
ਆਹ ਤੈਨੂੰ ਬੜਾ ਪਤਾ ਵਾ ਸਰੀਕ ਆ।
ਤਲਵੀਰ ਆ ਦਾੜੀ ਕਰ ਲਾ। ਆ ਮੇਰਾ ਪੁੱਤ ਉਰੇ।
ਬੀਜੀ, ਘਰ ਦਾ ਕੰਮ ਤੇ ਮੈਂ ਸਾਰਾ ਨਿਬੇੜ ਲਿਆ ਵਾ, ਤੇ ਮੈਂ ਕਹਿਣ ਡਈ ਸੀ, ਮੈਂ ਕਿਹਾ ਸੋਨੀ ਵਾਲਾ ਕੰਮ ਕਰ ਆਵਾਂ, ਤੇ ਉਹ ਨਾ ਤਲਵੀਰ ਉਧਰ ਖੇਡਣ ਡਿਆ ਜੇ ਪਿੱਛੇ, ਤੇ ਉਹ ਪਿੱਛੇ ਦਰਵਾਜ਼ਾ ਖੁੱਲਾ ਵਾ।
ਹੂੰ। ਅੱਛਾ, ਕਿੱਥੇ ਆ ਮੁੰਡਾ? ਤੇ ਉਹ ਛੱਪੜ ਵਗਦੇ ਨਿਆਣਾ ਹੈਗਾ ਵਾ।
ਉਹ ਨਹੀਂ, ਪਿਓ ਨਾਲ ਡਿਆ ਖੇਡਣ, ਅੱਜ ਉਹ ਸੋਫੀ ਆ।
ਸੋਫੀ ਦਾ ਪਤਾ ਲੱਗਣਾ ਕਿਹੜੇ ਵੇਲੇ ਚਾੜ ਲੈਣੀ ਆ।
ਉਹ ਨਹੀਂ ਨਹੀਂ, ਕਿਤੇ ਨਹੀਂ ਚਾੜਦਾ, ਹੈ ਨਹੀਂ ਘਰ।
ਜੇ ਸੋਫੀ ਆ ਤੇ ਉਹਨੂੰ ਘੜੀ ਬਾਲ ਕੇ ਤੇ ਖਿੱਚਣਾ ਸੀ।
ਉਹ ਬੀਜੀ ਬਥੇਰਾ ਮੱਥਾ ਮਾਰਿਆ ਵਾ, ਉਦੋਂ ਦੀ ਡਈ ਸਮਝਾਉਣ, ਮੈਂ ਆਪਣੇ ਪੁੱਤ ਨੂੰ ਅਫਸਰ ਬਣਾਉਣਾ, ਏਦਾਂ ਕਰਨਾ, ਡਿਆ ਸੀ ਉਹਦੇ ਨਾਲ ਚੋਲ ਮੋਲ ਕਰਨ। ਤੇ ਮੈਂ ਆਖਿਆ, ਮੈਂ ਕਿਹਾ ਏਦਾਂ ਅਫਸਰ ਨਹੀਂ ਬਣਨਾ ਇਹਨੇ, ਏਦਾਂ ਤੇ ਉਹ ਪੜ੍ਹ ਹੀ ਜਾਵੇ ਇੰਨਾ ਹੀ ਬੜਾ ਵਾ।
ਕੰਮ ਕਰਨ ਨਹੀਂ ਜਾਣਾ ਤੂੰ, ਪਤਾ ਨਹੀਂ ਕੀ ਉਹ ਚ ਹੁਣ ਆਇਆ ਈ, ਉਹ ਕੰਮ ਨਹੀਂ ਕਰਨ ਜਾਣਾ, ਬੰਦ ਕਰ ਦੇ ਥੋੜੇ ਦਿਨਾਂ ਤੱਕ। ਮੈਂ ਕਿਹਾ ਜੇ ਤੂੰ ਕਮਾਈ ਕਰੇ ਤੇ ਮੈਂ ਕਰਨ ਦੀ ਲੋੜ ਹੀ ਨਹੀਂ ਕੰਮ, ਹਨਾ। ਤੇ ਚਲੋ ਉਦਾਂ ਤੁਸੀਂ ਵੀ ਧਿਆਨ ਰੱਖਿਓ, ਇਧਰੋਂ ਨਿਕਲੂਗਾ ਤੇ ਮੈਨੂੰ ਆਵਾਜ਼ ਮਾਰ ਲਿਓ, ਲਾਗੇ ਤੇ ਹੈਗਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਇੱਥੇ ਹੀ ਆ, ਜਾ ਤੂੰ ਕਰਿਆ।
ਚੱਲ ਫਿਰ ਵੀ ਧਿਆਨ ਰੱਖਿਓ। ਹੈਂ।
ਉਹ ਰੱਖੂੰਗੀ, ਜਾ।
ਆ ਗਈ ਆ?
ਹਾਂਜੀ, ਬੈਠੇ ਜੇ?
ਹਾਂ, ਅੱਜ ਲੇਟ ਨਹੀਂ ਹੋ ਗਈ?
ਉਹ ਲੇਟ ਬਸ ਏਦਾਂ ਹੀ, ਅੱਜ ਜਾ ਅੱਖ ਨਹੀਂ ਖੁੱਲੀ।
ਅੱਛਾ।
ਸਾਰੀ ਰਾਤ ਤੇ ਟੈਨਸ਼ਨ 'ਚ ਲੰਘ ਗਈ ਦੀਦੀ।
ਨਾ ਟੈਨਸ਼ਨ ਲਿਆ ਕਰ, ਤੈਨੂੰ ਪਤਾ ਤੇ ਹੈਗਾ ਵਾ ਹੁਣ ਮਾਹੌਲ ਹੀ ਇਦਾਂ ਦਾ ਵਾ ਤੇ ਕੀ ਕਰਨਾ।
ਹੈਂ, ਕੀ ਕਰਨਾ। ਤੂੰ ਨਾ ਮੇਰੀ ਭੈਣ ਗੁੱਸਾ ਕਰੀ, ਸ਼ਰਾਬੀਆਂ ਦਾ ਪਤਾ ਹੀ ਆ, ਤੈਨੂੰ ਇੰਨੀਆਂ ਗੱਲਾਂ ਕੀਤੀਆਂ।
ਕਾਹਦਾ? ਨਾ ਦਵਿੰਦਰ, ਮੈਨੂੰ ਕੋਈ ਗੁੱਸਾ ਨਹੀਂ ਆ। ਜਿਹੜੇ ਬੰਦੇ ਦਾ ਦਿਮਾਗ ਨਹੀਂ ਕੰਮ ਕਰਦਾ ਆਪਣਾ, ਉਹਦਾ ਕਾਹਦਾ ਗੁੱਸਾ? ਜਿਹਨੂੰ ਆਪਣਾ ਪੁੱਤ ਨਹੀਂ ਦਿਆ ਦਿਖਣ, ਅਸੀਂ ਕੀ ਲੱਗਦੇ ਉਹਦੇ? ਮੈਂ ਤੇ ਕਹਿੰਦੀ ਇਹਨੂੰ ਖਿੱਚ ਕੇ ਰੱਖ, ਇਹਨੂੰ ਕੋਈ ਛਿੱਤਰ ਵਾਲਾ ਨਹੀਂ ਆਇਆ।
ਉਹ ਨਹੀਂ ਦੀਦੀ, ਅੱਜ ਤੇ ਨਾ ਗੌਰਵ ਨਾਲ ਲੱਗਾ ਸੀ ਖੇਡੇ, ਤੇ ਵੇਖ ਲਓ ਆ ਤੁਹਾਡੇ ਮੂੰਹ ਹੀ ਉਹਦਾ ਨਿੱਕਾ ਨਾਂ ਹੀ ਚੜਿਆ।
ਅੱਛਾ।
ਉਹਦਾ ਪਿਓ ਵੀ ਪਿਆਰ ਨਾਲ ਅੱਜ ਤਲਵੀਰ ਓਏ ਮੈਂ ਅਫਸਰ ਬਣਾਉਣਾ ਏਦਾਂ।
ਉਹ ਨਿੱਕਾ ਜਿਹਾ ਵਾ ਨਾ, ਮੋਹ ਲੈਂਦਾ ਦਿਲ ਉਹਦਾ।
ਹਾਂ, ਤੇ ਪਰ ਮੈਂ ਗੌਰਵ ਹੀ ਆਂਦੀ ਓ, ਮੇਰੇ ਮੂੰਹ ਤੇ ਗੌਰਵ ਹੀ ਚੜਿਆ ਵਾ।
ਅੱਛਾ। ਆਪਣੇ ਭਰਾ ਨੂੰ ਕਹਿ ਕੇ ਦਬਕਾ ਮਰਾ ਇਹਨੂੰ, ਇਹਨੂੰ ਕੋਈ ਛਿੱਤਰ ਵਾਲਾ ਟੱਕਰੂਗਾ ਨਾ, ਫੇਰ ਹੋਣਾ ਇਹਨੇ ਸਿੱਧਾ।
ਮੈਂ ਕਹਿ ਮੈਂ ਆਉਂਦੀ ਆਉਂਦੀ ਕਹਿ ਆਈ ਆ, ਮੈਂ ਹੁਣ ਘਰੋਂ ਨਹੀਂ ਨਿਕਲਣਾ ਚਾਹੀਦਾ, ਮੁੰਡਾ ਤੇਰੇ ਵੱਲ ਹੀ, ਬੀਜੀ ਇੱਥੇ ਬੈਠੇ ਆ, ਉਹਨਾਂ ਨੂੰ ਭਾਵੇਂ ਚਾਹ ਪਾਣੀ ਬਣਾ ਕੇ ਦਿਆ ਕਰ, ਤੈਨੂੰ ਵੀ ਪਤਾ ਬਜ਼ੁਰਗ ਆ, ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਹੈ। ਉਹਨੂੰ ਮੈਂ ਹੁਣ ਕਹਿ ਕੇ ਆਈ, ਮੈਂ ਕਿਹਾ ਸੋਫੀ ਆ ਤੇ ਜਰਾ ਤੁਸੀਂ ਵੀ ਚੱਲ ਧਿਆਨ ਰੱਖਿਓ ਇਹਦਾ।
ਕਹਿ ਤੇ ਆਈ ਹੈ ਨਾ, ਹੁਣੇ ਨਿਕਲਿਆ ਖੜਾ ਵੇਖੀ।
ਆਹੋ,
ਇਹ ਸ਼ਰਾਬੀਆਂ ਦੀ ਵੀ ਕੋਈ ਜ਼ੁਬਾਨ ਹੁੰਦੀ ਆ ਆਪਣੀ, ਤੇ ਨਾ ਇਹਨਾਂ ਦੇ ਪੈਰ ਇੱਥੇ ਹੋਰ ਤੇ ਉੱਥੇ ਹੋਰ।
ਮੈਂ ਤੇ ਆਨੀ ਆ,
ਇਹਨੂੰ ਭਰਾ ਆਪਣੇ ਨੂੰ ਕਹਿ ਕੇ ਦਬਕਾ ਮਰਾ, ਜਦੋਂ 4 ਵਜਣਗੇ ਛਿੱਤਰ, ਅਕਲ ਟਿਕਾਣੇ ਵੇਖੀ ਇਹਦੀ ਆਉਣੀ।
ਕਹਿ ਆਈ ਆ ਮੈਂ ਕਿਹਾ ਜੇ ਅੱਜ ਰਾਤ ਨੂੰ ਕੋਈ ਮੇਲਾ ਲਾਇਆ ਨਾ ਪੀ ਕੇ ਦਾਰੂ, ਤੇ ਮੈਂ ਪਾ ਕੇ ਕੱਪੜੇ ਤੇ ਆਪਣੇ ਪੇਕੇ ਨਿਕਲ ਜਾਣਾ। ਮੇਰੇ ਤੇ ਭਰਾ ਨੇ ਰਾਤੋਂ ਦਿਨ ਨਹੀਂ ਚੜ੍ਹ ਦੇਣਾ, ਉਸੇ ਵੇਲੇ ਲੈ ਜਾਣੀ ਆ। ਉਹ ਤੇ ਅੱਗੇ ਬੜਾ ਖਪਿਆ ਪਿਆ ਵਾ, ਮੈਨੂੰ ਪੁੱਛਦਾ ਵਾ, ਪਤਿਆ ਪਤਿਆ ਕੇ ਦਾਰੂ ਪੀਂਦਾ ਵਾ।
ਮੈਂ ਅੱਛਾ।
ਵੇਖ ਦੀਦੀ, ਮੈਂ ਤੇ ਪੜਦੇ ਹੀ ਪਾਉਂਦੀ ਆ ਵੀ ਨਹੀਂ ਦਿਹਾੜੀ ਜਾਂਦਾ ਵਾ, ਸਾਨੂੰ ਲਿਆ ਕੇ ਦਿੰਦਾ। ਤੇ ਜਿੱਦਾਂ ਦੇ ਮੇਰੇ ਉਹਨੇ ਹਾਲਾਤ ਵੇਖੇ ਉਦਣ, ਤੇ ਉਹ ਢਿੱਡੋਂ ਤੇ ਸੋਚਦਾ ਹੋਊ ਨਾ, ਆਂਦਰਾ ਵਾ ਭਰਾ ਵਾ ਮੇਰਾ।
ਆ ਤੇ ਤੂੰ ਹੀ ਆ ਕੱਟੀ ਜਾਨੀ ਇਹਦੇ ਨਾਲ, ਨਹੀਂ ਤੇ ਹੋਰ ਕੋਈ ਹੋਵੇ ਨਾ ਕਦੋਂ ਦੀ ਛੱਡ ਕੇ ਗਈ ਹੋਵੇ।
ਉਹ ਦੀਦੀ ਜਾਣ ਨੂੰ ਛੱਡ ਕੇ ਤੇ ਮੈਂ ਚੱਲ ਜਾਂਦੀ, ਪਰ ਬੜੀ ਦੂਰ ਤੱਕ ਸੋਚਦੀ ਆ ਵੀ ਮੈਂ ਆਪਣੀ ਖਾਤਰ ਇਹਨਾਂ ਦੀ ਜ਼ਿੰਦਗੀ ਰੋਲ ਕੇ ਚੱਲ ਜਾਂ। ਚਲੋ ਮੈਂ ਮੰਨਦੀ ਆ ਲਾਹਣੀ ਆ, ਪਰ ਮੈਂ ਕੀ ਕਰਾਂ, ਉਹ ਬੁੱਢੀ ਮਾਂ ਹੈ, ਤੇ ਜੇ ਕਿਤੇ ਮੇਰੇ ਭਰਾ ਨੇ ਖੜਿਆ ਤੇ ਉਹਨੇ ਮੈਨੂੰ ਲੈ ਜਾਣਾ, ਤੇ ਮੇਰੇ ਪੁੱਤ ਨੂੰ ਇਹਨਾਂ ਨਹੀਂ ਮੇਰੇ ਨਾਲ ਤੁਰਨ ਦੇਣਾ।
ਇਹੋ ਤੇ ਗੱਲ ਆ ਦੀਦੀ, ਇੱਥੋਂ ਕਹਿੰਦੇ ਨਾ ਚੰਗਾ ਖਾਨਦਾਨ ਲੱਭੋ। ਜੇ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਚੰਗੇ ਸੰਸਕਾਰ ਦਿੱਤੇ ਆ ਨਾ, ਤੇ ਅੱਜ ਤੁਸੀਂ ਔਖੇ ਸੌਖੇ ਦਿਨ ਕੱਟਣ ਦੇ ਹੋ।
ਉਹ ਲੰਘ ਗਈ, ਅੱਧੀ ਲੰਘ ਗਈ ਆ, ਹੋਰ ਰਹਿ ਗਈ ਥੋੜੀ, ਐਦਾਂ ਹੀ ਰੁਲ ਖੁਲ ਕੇ ਲੰਘ ਜਾਣੀ ਆ। ਤੇਰੇ ਵਰਗੀ ਸਹੇਲੀ ਭੈਣ ਇੱਕ ਹੋਰ ਮਿਲ ਗਈ ਤੇ ਮੇਰਾ ਟਾਈਮ ਪਾਸ ਹੋ ਜਾਣਾ ਵਾ। ਮੇਰਾ ਪੁੱਤ ਪੜ੍ਹ ਜੇ, ਮੈਨੂੰ ਕੰਮ ਕਰਨ ਦਾ ਕੋਈ ਮਿਹਣਾ ਨਹੀਂ, ਕੋਈ ਡਰ ਨਹੀਂ, ਮੈਨੂੰ ਕੀ ਕੋਈ ਕਹੂਗਾ ਤੇ ਕੀ ਨਾ।
ਤੇ ਦੀਦੀ, ਨਾਲੇ ਮੇਰੀ ਗੱਲ ਸੁਣ। ਹਾਂ, ਮੇਰੇ ਕੋਲ ਸੂਟ ਹੈ ਨਹੀਂ ਆ, ਮੈਂ ਤੇਰੇ ਕੋਲ ਹੀ ਗੱਲ ਕਰਨ ਡਈ ਆ, ਤੇ ਮੈਨੂੰ ਇਹ ਦੋ ਕੁ ਆਪਣੇ ਸੂਟ ਦੇ। ਮੇਰੇ ਕੋਲ ਨਾ ਇਦਾਂ ਰੰਗ ਬਰੰਗੇ ਜਿਹੇ ਆ, ਚੰਗਾ ਜਿਹਾ ਵੀ ਨਹੀਂ ਲੱਗਦਾ।
ਤੂੰ ਸ਼ਰਮਾਉਂਦੀ ਕਾਹਤੋਂ ਆ? ਕੋਈ ਗੱਲ ਨਹੀਂ, ਤੈਨੂੰ ਸੂਟ ਚਾਹੀਦੇ ਨਾ, ਮੈਂ ਤੈਨੂੰ ਸਵੇਰੇ ਲੈ ਦਿੰਨੀ ਆ, ਤੂੰ ਮੇਰੇ ਨਾਲ ਚੱਲ।
ਪਤਾ ਕੀ ਆ, ਉਹ ਲੈ ਕੇ ਆਉਣ ਦੀ ਨਹੀਂ ਗੱਲ, ਲੈ ਕੇ ਨਾ ਦਓ ਮੈਨੂੰ। ਆਉਣ ਵਾਲੀ ਮੇਰੀ ਭਰਜਾਈ, ਉਹ ਜਦੋਂ ਆਵੇ ਨਾ, ਇੱਕ ਦੋ ਸੂਟ ਮੇਰੇ ਲਈ ਲੈ ਕੇ ਆਉਂਦੀ ਆ।
ਫਿਰ ਤਾਂ ਬੜੀ ਚੰਗੀ ਤੇਰੀ ਭਰਜਾਈ।
ਮਾਵਾਂ ਮਾਵਾਂ ਨਾਲੋਂ ਵੱਧ ਕੇ ਆ। ਤੇ ਮੈਂ ਕਹਿਣ ਡਈ ਹਾਂ, ਕਿਸੇ ਵੇਲੇ ਕੋਈ ਭੈਣ ਭਰਾ ਅਚਾਨਕ ਆ ਜੇ ਨਾ, ਐਦਾਂ ਕੰਮ ਕਰਦੀ ਤੋਂ ਕੋਈ ਭੈਣ ਭਰਾ ਆ ਜੇ ਘਰ ਦਾ ਤੇਰਾ ਹੈ, ਤੇ ਉਹਨੇ ਤੇ ਅੰਦਾਜ਼ਾ ਲਾ ਹੀ ਲੈਣਾ ਵਾ ਵੀ ਪਤਾ ਨਹੀਂ ਕਿੰਨੇ ਕੁ ਮਾੜੇ ਦਿਨ ਕੱਟਣ ਡਈ ਆ, ਕਿੱਦਾਂ ਦੇ ਹਾਲਾਤ ਇਹਦੇ। ਐਦਾਂ ਫਿਰ ਚੰਗੇ ਜਿਹੇ ਵੀ ਨਹੀਂ ਲੱਗੀਦਾ। ਤੇ ਚੱਲ ਗੱਲਾਂ ਬੜੀਆਂ ਹੋ ਗਈਆਂ ਵਾ, ਕੰਮ ਕਰ ਲਾਂ। ਚਲੋ ਉੱਠੋ ਤੁਸੀਂ ਵੀ, ਚਾਦਰਾਂ ਚੂਦਰਾਂ ਝਾੜ ਕੇ ਨਾ ਤੇ ਝਾੜੂ ਪੋਚਾ ਕਰ ਜਾਂ, ਫਿਰ ਮੈਂ ਜਾ ਕੇ ਘਰ ਦਾ ਹੀ ਵੇਖਣਾ ਹੁੰਦਾ ਵਾ।
ਚੱਲ ਕਰ ਲਾ।
ਆਹ
ਆ ਮੈਂ ਭਾਂਡੇ ਲੈ ਜਾਨੀ ਆ ਤੇ ਫਿਰ ਕਰਕੇ ਉਧਰਲੇ ਕਮਰੇ ਵਿੱਚ ਆ ਜੀ,
ਆ ਵੀ ਫੜ ਲਓ ਦੀ।
ਉਧਰਲੇ ਕਮਰੇ 'ਚ ਆ ਜੀ ਫਿਰ।
ਕੋਈ ਨੀ।
ਦਵਿੰਦਰ, ਇੰਨਾ ਰੌਲਾ ਕੱਲ੍ਹ ਦਾ ਪਿਆ ਤੇ ਸੁੱਖ ਨੇ ਇੱਕ ਵਾਰੀ ਨਹੀਂ ਕਿਹਾ ਕੀ ਹੋਇਆ।
ਹਾਂਜੀ ਦੀਦੀ। ਲੈ ਦੀਦੀ, ਆਂਦੇ ਹੁੰਦੇ ਮਰੇ ਕੋਈ ਜੀਵੇ, ਸੁਸਰਾ ਘੋਲ ਪਤਾਸੇ ਪੀਵੇ, ਸੁੱਖ ਦੀ ਤੇ ਉਹ ਗੱਲ ਹੀ। ਉਹ ਮੈਨੂੰ ਨਾਲ ਲਾ ਕੇ ਖੁਸ਼ ਨਹੀਂ ਆ। ਗਵਾਂਢੀਆਂ ਲੋ ਸਾਰਾ ਦਿਨ ਗਵਾਂਢੀਆਂ ਦੇ ਘਰ ਜਾ ਕੇ ਬੈਠੀ ਰਹਿੰਦੀ ਆ, ਉੱਥੇ ਗੱਲਾਂ ਬਾਤਾਂ ਕਰਦੀ ਹੋਊ ਮੇਰੀਆਂ ਹੀ। ਚੱਲ ਮੈਨੂੰ ਕੋਈ ਦੁੱਖ ਨਹੀਂ ਜਦੋਂ ਮੇਰਾ ਬੰਦਾ ਹੀ ਮਾੜਾ ਵਾ, ਹਨਾ, ਮੇਰੇ ਤੇ ਪਾਪ ਧੋਦੇ ਆ। ਆਈ ਆਣ ਕੇ ਲਾਈਆਂ ਦੋ ਰੋਟੀਆਂ, ਕੁੰਡੀ ਮਾਰੀ ਤੇ ਅੰਦਰ।
ਕਿੰਨੀ ਕੋਰੀ ਕਰਾਰੀ ਏ ਵੇਲਾ।
ਜੇ ਕਿਤੇ ਮੇਰਾ ਪੁੱਤ ਕਿਤੇ ਕੂਲਰ ਦੀ ਹਵਾ ਲੈਣ ਚੱਲ ਜੇ ਨਾ, ਇਦਾਂ ਬਾਹੋਂ ਫੜ ਕੇ ਬਾਹਰ ਕੱਢ ਦਿੰਦੀ ਆ।
ਹਾਏ ਹਾਏ,
ਹੈਂ, ਵੇਖ ਉਹ ਬੱਚਾ ਵਾ ਤੇ ਨਾ ਆਪਣੀਆਂ ਦੋ ਪਕਾਉਂਦੀ, ਚੱਲ ਨਜ਼ਾਰਿਆਂ 'ਚ ਉਹਨੂੰ ਕਾਹਦੀ ਟੈਨਸ਼ਨ ਆ?
ਉਹਨੂੰ ਮਾਸਾ ਤਰਸ ਨਹੀਂ ਆਉਂਦਾ? ਤੇ ਬੀਜੀ ਨਹੀਂ ਕੋ ਕਹਿੰਦੇ?
ਉਹਨੂੰ ਇਹ ਆ ਵੀ ਜੇ ਮੈਂ ਲਾਗੇ ਲਾਉਂਗੀ ਤੇ ਇਹਨੇ ਗਰੀਬਣੀ ਨੇ ਮੇਰੇ ਕੋਲ ਕੁਛ ਨਾ ਕੁਛ ਮੰਗਣਾ ਹੀ ਆ, ਤੇ ਮੇਰਾ ਕਿਹੜਾ ਦਿਮਾਗ ਖਰਾਬ ਹੋਇਆ ਵਾ, ਮੈਂ ਕਰਕੇ ਖਾ ਲੂੰਗੀ, ਪਰ ਕਿਸੇ ਗੜੀ ਦਾ ਹੱਥ ਨਹੀਂ ਡਾਉਣਾ ਵੀ ਮੈਨੂੰ ਦੇ ਦਿਓ। ਆਪਣੀ ਮਿਹਨਤ ਕਰੂੰਗੀ, ਆਪਣਾ ਪੁੱਤ ਪਾਲੂੰਗੀ। ਜਦੋਂ ਬੰਦਾ ਘਰ ਆਂਦੇ ਹੁੰਦੇ ਆਪਣਾ ਹੀ ਨਹੀਂ ਚੰਗਾ ਤੇ ਕਿਸੇ ਨੂੰ ਵੀ ਕੀ ਦੋਸ਼ ਦੇਣਾ ਵਾ।
ਨਹੀਂ, ਬੀਜੀ ਨਹੀਂ ਕੋ ਕਹਿੰਦੇ ਲਾਗੋਂ?
ਉਹ ਬੀਜੀ ਦੀ ਬੜੀ ਮੰਨਦੀ ਆ ਉਹਨੂੰ, ਜਦੋਂ ਉਹ ਕਿਤੇ ਆਂਦੀ ਆ ਤੇ ਕਹਿੰਦੀ ਆ ਮੈਨੂੰ ਵੱਖਰੇ ਦੋ ਕੁੱਲੇ ਪਾ ਦੇ ਤੇ ਅੱਡ ਕਰ ਦੇ। ਉਹ ਵੀ ਵਿਚਾਰੀ ਰੋ ਖੱਪ ਕੇ ਬਾਹਰ ਆਣ ਕੇ ਮੇਰੇ ਕੋਲ ਦੁੱਖ ਫੋਲਦੀ, ਫਿਰ ਕੀ ਕਰਨਾ ਵਾ। ਇਹ ਤੇ ਬੁੱਢੀ ਮਾਂ ਜਿਹੜੀ ਆ ਨਾ, ਉਹ ਵੀ ਮੇਰੇ ਜੋਗੀ ਆ, ਕਦੀ ਇਹਨੇ ਚਾਹ ਨਹੀਂ, ਕਦੀ ਰੋਟੀ ਨਹੀਂ। ਦੱਸ ਆਂਦੇ ਹੁੰਦੇ ਆ, ਸਿਆਣੇ ਬੰਦੇ ਦਾ ਤੇ ਆਸਰਾ ਹੀ ਬੜਾ ਵਾ, ਬਾਹਰ ਵਾਲਾ ਪੈਸੇ ਪਾਈ ਜਾਂਦਾ ਵਾ ਤੇ ਆ ਵਰਤੀ ਜਾਂਦੀ ਖੁੱਲਾ ਖਾਣ ਨੂੰ।
ਚੱਲ ਕੋਈ ਨਾ, ਕੀ ਕਰਨਾ ਫਿਰ।
ਚਲੋ ਕੋਈ ਨਹੀਂ, ਮਹਾਰਾਜ ਦਿਨ ਕਿਤੇ ਨਾ ਕਿਤੇ ਤਾਂ ਮੋੜਦਾ ਹੀ ਆ ਦੀਦੀ।
ਬਸ ਬਸ,
ਹਾਂ ਚਲੋ ਕੋਈ ਗੱਲ ਨਹੀਂ, ਸਦਾ ਦਿਨ ਆਂਦੇ ਹੁੰਦੇ ਬੰਦੇ ਤੇ ਇੱਕੋ ਜਿਹੇ ਨਹੀਂ ਰਹਿੰਦੇ। ਅੱਜ ਨਾ ਜਾਣ ਲੱਗੀ ਨੂੰ ਦੁੱਧ ਦਾ ਘੁੱਟ ਦੇ ਦੀ ਮੈਨੂੰ ਚੰਗਾ।
ਕੋਈ ਗੱਲ ਨਹੀਂ, ਮੈਂ ਪਾ ਕੇ ਰੱਖ ਦਿੰਨੀ ਆ ਤੇ ਮੈਂ ਬਣਾਉਣੀ ਚਾਹ ਦੇ ਨਾਲ।
ਆਹੋ, ਚਾਹ ਬਣਾ ਕੇ ਪਿਆਲ ਦਾ। ਆਹੋ ਆਹ ਕੋਈ ਨਹੀਂ, ਤੁਸੀਂ ਰਹਿਣ ਦਿਓ, ਹੋ ਗਿਆ ਬਸ ਇਹੀ ਰਹਿ ਗਿਆ ਵਾ।
ਚੱਲ ਕੋਈ ਨਹੀਂ, ਤੇਰੇ ਲਾਗੋਂ ਕਰਾ ਦੇਣੀ, ਛੇਤੀ ਹੋ ਜਾਊਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਮਿਹਨਤ ਲੈਣੀ ਆ ਤੁਸੀਂ, ਕਾਹਨੂੰ ਕਰਨਾ ਵਾ।
ਹੋ ਗਿਆ ਕੰਮ ਦਵਿੰਦਰ?
ਹਾਂਜੀ ਦੀਦੀ, ਹੋ ਗਿਆ ਵਾ।
ਬਣਾਵਾਂ ਚਾਹ ਫਿਰ ਘੁੱਟ?
ਨਹੀਂ ਨਹੀਂ, ਚਾਹ ਤੇ ਤੂੰ ਰਹਿਣ ਦੇ। ਮੈਂ ਕਹਿਣ ਡਈ ਹਾਂ ਵੀ ਅੱਜ ਪੋਚੇ ਰਹਿਣ ਦਿੰਨੀ ਆ, ਸਾਫ਼ ਹੀ ਲੱਗਣ ਡਿਆ ਥਾਂ, ਨਹੀਂ ਤੇ ਉਹ ਕੱਲ ਨੂੰ ਲਾ ਦੂੰਗੀ।
ਹਾਏ ਤੇ ਕੱਲ੍ਹ ਹੀ ਕੀਤੇ ਸਾਫ਼ ਹਨਾ, ਅੱਜ ਰਹਿਣ ਦੇ।
ਆਹੋ, ਤੇ ਮੈਂ ਕਹਿਣ ਡਈ ਹਾਂ ਦੁੱਧ ਦੇ ਦੇ ਮੈਨੂੰ ਘੁੱਟ, ਮੈਂ ਜਾਵਾਂ। ਪਤਾ ਕੀ ਆ, ਅੱਜ ਜੋਬਨ ਵੀ ਸੋਫੀ ਆ, ਤੇ ਜੇ ਮੈਂ ਇੱਥੇ ਹੀ ਕੰਮ ਨੂੰ ਲੱਗੀ ਰਹੀ ਨਾ, ਹੋਰ ਨਾ ਕਿਸੇ ਪਾਸੇ ਨਿਕਲ ਜੇ ਤੇ ਰੱਜ ਕੇ ਆ ਜੇ।
ਅੱਛਾ। ਚੱਲ ਮੈਂ ਪਾ ਦੇਣੀ ਗਲਾਸ ਦੁੱਧ। ਲੈ ਜਾ।
ਆਹੋ, ਪਾ ਦੋ ਘੋਟਾ, ਹੋ ਗਈ ਸਫਾਈ।
ਲੈ ਦਵਿੰਦਰ ਦੁੱਧ।
ਆਹੋ, ਚੱਲ ਚੰਗਾ, ਮੈਂ ਹੁਣ ਜਾਨੀ ਆ, ਹੈਂ।
ਚੱਲ ਠੀਕ।
ਆਹ, ਸਵੇਰੇ ਟਾਈਮ ਨਾਲ ਆ ਜਾਊਗੀ, ਧੋ ਦੂੰਗੀ ਵਿਹੜਾ।
ਕੋਈ ਗੱਲ ਨਹੀਂ, ਆ ਜਾ।